ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਾਲੀ ਦਾਲ। ਇੱਥੇ ਆਪਾਂ ਕਾਲੀ ਦਾਲ ਲੈ ਲਈ ਸੀ ਤੇ ਇੱਧਰ ਆਪਾਂ ਥੋੜੀ ਕਾਲੀ ਦਾਲ ਤੋਂ ਥੋੜੀ ਘੱਟ ਪਾਵਾਂਗੇ ਆਪਾਂ ਛੋਲਿਆਂ ਦੀ ਦਾਲ। ਇਹ ਵਾਲੀ ਦਾਲ, ਕਾਲੀ ਦਾਲ ਮੈਂ ਅੱਧਾ ਕੁ ਘੰਟਾ ਪਹਿਲੋਂ ਭਿਓ ਕੇ ਰੱਖੀ ਸੀ ਤੇ ਆਹ ਛੋਲਿਆਂ ਦੀ ਦਾਲ ਵੀ ਆਪਾਂ ਪਹਿਲੋਂ ਹੀ ਭਿਓਈ ਸੀ। ਤੇ ਕਾਲੀ ਦਾਲ ਨੂੰ ਆਪਾਂ 2 ਘੰਟੇ ਜਾਂ 1.5 ਘੰਟਾ ਆਪਾਂ ਪਹਿਲੋਂ ਭਿਓ ਕੇ ਰੱਖਣੀ ਚਾਹੀਦੀ ਤੇ ਮੈਂ ਅੱਧਾ ਘੰਟਾ ਹੀ ਪਹਿਲੇ ਰੱਖੀ ਸੀ। ਤੇ ਹੁਣ ਆਪਾਂ ਦਾਲ ਨੂੰ ਕੁੱਕਰ ਵਿੱਚ ਪਾ ਦੇਵਾਂਗੇ। ਦਾਲ ਸਾਰਿਆਂ ਦੀ ਫੇਵਰੇਟ ਹੁੰਦੀ ਆ ਤੇ ਕਾਲੀ ਦਾਲ ਬਹੁਤ ਜ਼ਿਆਦਾ ਟੇਸਟ ਬਣਦੀ ਆ। ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਅੱਧਾ ਚਮਚਾ ਆਪਾਂ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚਾ ਆਪਾਂ ਹਲਦੀ ਪਾਊਡਰ, ਅੱਧਾ ਚਮਚਾ ਆਪਾਂ ਕਾਲੀ ਮਿਰਚ ਪਾਊਡਰ, ਇੱਕ ਛੋਟਾ ਜਿਹਾ ਆਪਾਂ ਤੇਜ ਪੱਤਰ ਪਾ ਦੇਵਾਂਗੇ ਤੇ ਅੱਧਾ ਕੁ ਟੁਕੜਾ ਆਪਾਂ ਦਾਲਚੀਨੀ ਦਾ ਪਾ ਦੇਵਾਂਗੇ। ਤੇ ਇੱਥੇ ਮੈਂ ਅਦਰਕ ਨਿੱਕਾ ਨਿੱਕਾ ਬਰੀਕ ਕਰ ਲਿਆ ਸੀ, ਅਦਰਕ ਪਾ ਦੇਵਾਂਗੇ। ਲਸਣ ਨੂੰ ਵੀ ਆਪਾਂ ਬਰੀਕ ਕੱਟ ਲਿਆ ਸੀ। ਤੇ ਇੱਕ ਚਮਚਾ ਮੈਂ ਹਰੀਆਂ ਮਿਰਚਾਂ ਪਾ ਦੇਵਾਂਗੀ। ਹਰੀਆਂ ਮਿਰਚਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਮੈਂ ਪਾਣੀ ਗਰਮ ਕਰ ਲਿਆ ਸੀ ਕਿਉਂਕਿ ਮੈਂ ਦਾਲ ਜਲਦੀ ਨਹੀਂ ਸੀ ਭਿਓ ਕੇ ਰੱਖੀ ਵੀ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਦੇਸੀ ਘਿਓ, ਦਾਲ ਉਬਲੇ ਨਾ। 2 ਚਮਚੇ ਮੈਂ ਦੇਸੀ ਘਿਓ ਪਾ ਦਿੱਤੇ ਸੀ। ਕੁੱਕਰ ਨੂੰ ਬੰਦ ਕਰ ਦੇਵਾਂਗੇ। ਪਾਣੀ ਮੈਂ ਇੱਥੇ 1 ਲੀਟਰ ਲਿਆ ਸੀ। ਪਾਣੀ ਆਪਾਂ ਦਾਲ ਵਿੱਚ ਖੁੱਲ੍ਹਾ ਹੀ ਪਾਵਾਂਗੇ ਕਿਉਂਕਿ ਦਾਲ, ਮਾਵਾਂ ਦੀ ਦਾਲ 1 ਘੰਟਾ, 1.5 ਘੰਟਾ ਬਣਨ 'ਚ ਲੱਗ ਜਾਂਦਾ ਆ। ਤੇ ਹੁਣ ਮੈਂ ਇਹਦੇ ਵਿੱਚ ਪਾਣੀ ਖੁੱਲ੍ਹਾ ਹੀ ਪਾਇਆ ਸੀ ਵੀ ਵਧੀਆ ਤਰੀਕੇ ਨਾਲ ਦਾਲ ਗਲ ਜਾਵੇ। ਤੇ ਆਪਾਂ ਕੁੱਕਰ ਨੂੰ ਬੰਦ ਕਰ ਦੇਵਾਂਗੇ। ਪੰਜ ਛੇ ਵਿਸਲਾਂ ਦਵਾ ਦੇਵਾਂਗੇ ਕੁੱਕਰ ਨੂੰ। ਕੁੱਕਰ ਨੂੰ ਮੈਂ ਇੰਡਕਸ਼ਨ ਤੇ ਰੱਖ ਲਿਆ ਸੀ ਤੇ ਹੁਣ ਆਪਾਂ ਕੁੱਕਰ ਨੂੰ 1 ਘੰਟੇ ਵਾਸਤੇ ਦਾਲ ਬਣਨ ਦੇਵਾਂਗੇ। ਪੰਜ ਛੇ ਵਿਸਲਾਂ ਆ ਗਈਆਂ ਸੀ ਤੇ ਹੁਣ ਆਪਾਂ ਕੁੱਕਰ ਨੂੰ ਖੋਲ ਦੇਵਾਂਗੇ। ਦਾਲ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਦਾਲ ਦੇਖੋ ਤੁਸੀਂ, ਬਹੁਤ ਵਧੀਆ ਘੁਲ ਕੇ ਰੈਡੀ ਹੋ ਗਈ ਆ।
ਹੁਣ ਆਪਾਂ ਤੜਕੇ ਨੂੰ ਰੱਖ ਦੇਵਾਂਗੇ, ਕੜਾਹੀ ਰੱਖਾਂਗੇ ਗੈਸ ਦੇ ਉੱਪਰ। ਦਾਲ 'ਚ ਜਿਹੜੇ ਆਪਾਂ ਸੁੱਕੇ ਮਸਾਲੇ ਪਾਏ ਸੀ, ਇੱਥੇ ਤੇਜ ਪੱਤਰ ਤੇ ਦਾਲਚੀਨੀ, ਇਹਨਾਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਗੈਸ ਔਨ ਕਰਕੇ ਉੱਪਰ ਮੈਂ ਕੜਾਹੀ ਰੱਖ ਦਿੱਤੀ। ਕੜਾਹੀ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲਵਾਂਗੇ। ਗਰਮ ਹੋ ਗਿਆ, ਹੁਣ ਆਪਾਂ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਆਪਾਂ ਤੜਕ ਲਵਾਂਗੇ। ਤੇ ਇੱਥੇ ਮੈਂ ਤੜਕੇ ਦਾ ਸਮਾਨ ਕੱਟਿਆ ਸੀ, ਅਦਰਕ, ਲਸਣ, ਦੋ ਪਿਆਜ਼, ਦੋ ਵੱਡੇ ਟਮਾਟਰ, ਤੇ ਇਹਦਾ ਆਪਾਂ ਤੜਕਾ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਲਸਣ ਤੇ ਅਦਰਕ ਨੂੰ ਪਾ ਦੇਵਾਂਗੇ। 2 ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਅਦਰਕ ਲਸਣ ਭੁੰਨ ਹੋ ਗਿਆ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ ਤੜਕੇ ਨੂੰ। ਪਿਆਜ਼ ਵੀ ਬਰਾਊਨ ਹੋ ਗਏ, ਹੁਣ ਉਸ ਤੋਂ ਬਾਅਦ ਆਪਾਂ ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ, ਟਮਾਟਰ ਜਲਦੀ ਗਲ ਜਾਣਗੇ। ਅੱਧਾ ਚਮਚਾ ਨਮਕ ਪਾ ਦਾਂਗੇ, ਨਮਕ ਮੈਂ ਘੱਟ ਪਾਇਆ ਸੀ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਾਂਗੇ ਤੜਕੇ ਵਿੱਚ, ਕਸ਼ਮੀਰੀ ਲਾਲ ਮਿਰਚ, 1 ਚਮਚਾ ਧਨੀਆ ਪਾਊਡਰ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਦੋ ਤਿੰਨ ਹਰੀਆਂ ਮਿਰਚਾਂ ਪਾ ਦੇਵਾਂਗੇ ਟੇਸਟ ਅਕੋਰਡਿੰਗ। ਤੜਕਾ ਭੁੱਜ ਕੇ ਤਿਆਰ ਹੋ ਗਿਆ ਤੇ ਹੁਣ ਤੜਕੇ ਦੇ ਵਿੱਚ ਆਪਾਂ ਦਾਲ ਨੂੰ ਪਾ ਦੇਵਾਂਗੇ।
ਜੇ ਤੁਹਾਨੂੰ ਲੱਗੇ ਦਾਲ ਦੇ ਵਿੱਚ ਪਾਣੀ ਦੀ ਲੋੜ, ਤੁਸੀਂ ਪਾਣੀ ਗਰਮ ਕਰਕੇ ਪਾ ਸਕਦੇ। ਮੈਂ ਜਿੰਨਾ ਪਾਣੀ ਪਾਇਆ ਸੀ, ਓਨੇ ਪਾਣੀ ਦੇ ਵਿੱਚ ਦਾਲ ਬਿਲਕੁਲ ਰੈਡੀ ਹੈ ਬਣ ਕੇ। 2-3 ਮਿੰਟ ਵਾਸਤੇ ਆਪਾਂ ਤੜਕਾ ਪਾ ਕੇ ਦਾਲ ਨੂੰ ਸੇਕ ਲਵਾ ਲਵਾਂਗੇ। ਦਾਲ ਨੂੰ ਚੈੱਕ ਕਰ ਲਵਾਂਗੇ। ਤੇ ਦਾਲ ਤੁਸੀਂ ਦੇਖ ਸਕਦੇ ਕਿੰਨੀ ਘੁਲ ਘੁਲ ਕੇ ਦਾਲ ਬਣੀ, ਬਹੁਤ ਵਧੀਆ ਦਾਲ ਦਾ ਕਲਰ ਵੀ ਆ ਗਿਆ ਤੇ ਦਾਲ ਵੀ ਬੜੀ ਘੁਲ ਕੇ ਬਣੀ ਹੈ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਦਾਲ ਦੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ। ਦਾਲ ਨੂੰ ਸਰਵ ਕਰ ਲਵਾਂਗੇ। ਤਾਂ ਦਾਲ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਤੁਸੀਂ ਦੱਸ ਸਕਦੇ। ਦਾਲ ਦੇ ਵਿੱਚ ਆਪਾਂ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾਉਣ ਨਾਲ ਬਹੁਤ ਵਧੀਆ ਇਹਦਾ ਫਲੇਵਰ ਆ ਜਾਂਦਾ ਦਾਲ ਦਾ। ਜੇ ਦਾਲ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।